ਝੋਟੀ ਦੇ ਅਸੀਂ ਸ਼ਾਟ ਦੇਖੇ, 2 ਲੱਖ ਰੁਪਏ ਦੀ ਝੋਟੀ ਵੇਚੀ ਹੈ, ਬਾਹਲਾ ਸੋਹਣਾ ਨਗੀਨਾ। ਤੇ ਉਹਦੇ 'ਚ ਬਾਈ ਨੇ ਕਿਹਾ ਸੀ ਇਹ ਚਾਰ ਨਾਲ ਨਹੀਂ ਪਲੀਆਂ ਹੋਈਆਂ, ਤੇ ਉਸੇ ਗੱਲ ਤੋਂ ਹੈਰਾਨ ਬਣੇ ਧਾਰ ਚੋ ਰਿਹਾ। 20 ਦਿਨਾਂ ਦੀ ਸੂਈ ਹੋਈ ਝੋਟੀ ਹੈ ਇਹ, ਬਾਈ ਨੇ ਬੱਚਾ ਨਹੀਂ ਛੱਡਿਆ। ਇਹ ਵੀ ਹੈਰਾਨ ਕਰਨ ਵਾਲੀ ਕਮਾਲ ਦੀ ਗੱਲ ਹੈ। ਨਹੀਂ ਆਪਾਂ ਕਹਿੰਦੇ ਆ ਬੱਚੇ ਤਾਂ 4-4 ਮਹੀਨੇ ਨਹੀਂ ਪਸ਼ੂ ਛੱਡਣ। ਸਤਿ ਸ਼੍ਰੀ ਅਕਾਲ ਜੀ ਕਿਸਾਨ ਸਾਥੀਓ, ਅੱਜ ਅਸੀਂ ਪਹੁੰਚੇ ਹਾਂ ਪਿੰਡ ਫਾਫੜੇ ਭਾਈ ਕੇ, ਜ਼ਿਲ੍ਹਾ ਮਾਨਸਾ, ਬਾਈ ਗੁਰਪਿਆਰ ਭੁੱਲਰ ਦੇ ਘਰੇ। ਇਹ ਉਹ ਫਾਰਮਰ ਨੇ ਜਿਨ੍ਹਾਂ ਨੇ ਆਪਦੇ ਘਰੋਂ ਬੱਚੇ ਤਿਆਰ ਕਰਕੇ ਬਹੁਤ ਛੋਟੀ ਉਮਰ ਦੇ ਵਿੱਚ ਸੂਈਆਂ ਹੋਈਆਂ ਝੋਟੀਆਂ 2-2 ਲੱਖ ਰੁਪਏ ਦੀਆਂ ਵੇਚੀਆਂ ਨੇ, ਆਪਦੀ ਘਰੇਲੂ ਖੁਰਾਕ ਦੇ ਨਾਲ ਵੇਚੀਆਂ ਨੇਗੀਆਂ। ਤੇ ਬਾਈ ਨੇ ਆਖਿਆ ਵੀ ਜੇ ਇੱਕ ਇਹਦਾ ਤਾਂ ਬਾਈ ਦਾ ਥੋੜੇ ਦਿਨ ਹੋ ਗਏ ਸੀ ਇੱਕ ਸ਼ਾਰਟ ਸੁਣਿਆ ਸੀ, ਕਹਿੰਦੇ ਚਾਰ ਨਾਲ ਪਸ਼ੂ ਨਹੀਂ ਪਲਦੇ। ਤੇ ਅਸੀਂ ਉਹੀ ਗੱਲ ਸੁਣ ਕੇ ਬਾਈ ਤੋਂ ਜਾਣਕਾਰੀ ਲੈਣ ਆਏ ਵੀ ਇਹਨਾਂ ਦੀ ਖੁਰਾਕ ਕੀ ਹੈ। ਇੰਨੇ ਅਸੀਂ ਇਹਨਾਂ ਦੇ ਜਿਹੜੇ ਪਸ਼ੂਆਂ ਦੀਆਂ, ਬਹੁਤ ਸੋਹਣੇ ਪਸ਼ੂਆਂ ਦੀਆਂ ਵੀਡੀਓ ਦੇਖੀਆਂ ਨੇ, ਸਾਡੇ ਕੋਲੇ ਆਈਆਂ ਨੇ। ਆਹ ਤੁਸੀਂ ਝੋਟੀ ਦੇਖ ਸਕਦੇ ਹੋ। ਹੁਣੀ ਬਾਈ ਨੇ ਇੱਕ ਝੋਟੀ ਦੇ ਸ਼ਾਟ ਦੇਖੇ, 2 ਲੱਖ ਰੁਪਏ ਦੀ ਝੋਟੀ ਵੇਚੀ ਹੈ, ਬਾਹਲਾ ਸੋਹਣਾ ਨਗੀਨਾ। ਤੇ ਉਹਦੇ 'ਚ ਬਾਈ ਨੇ ਕਿਹਾ ਸੀ ਇਹ ਚਾਰ ਨਾਲ ਨਹੀਂ ਪਲੀਆਂ ਹੋਈਆਂ। ਤੇ ਉਸੇ ਗੱਲ ਤੋਂ ਹੈਰਾਨ ਹੋ ਕੇ ਅਸੀਂ ਬਾਈ ਕੋਲੇ ਆਏ ਵੀ ਤੁਸੀਂ ਕਿਹੜੀ ਖੁਰਾਕ ਪਾਉਣੇ ਹੋ। ਤੇ ਹੁਣ ਬਾਈ ਸਾਡੇ ਸਾਹਮਣੇ ਧਾਰ ਚੋ ਰਿਹਾ। 20 ਦਿਨਾਂ ਦੀ ਸੂਈ ਹੋਈ ਝੋਟੀ ਹੈ ਇਹ, ਬਾਈ ਨੇ ਬੱਚਾ ਨਹੀਂ ਛੱਡਿਆ। ਇਹ ਵੀ ਹੈਰਾਨ ਕਰਨ ਵਾਲੀ ਕਮਾਲ ਦੀ ਗੱਲ ਹੈ। ਨਹੀਂ ਆਪਾਂ ਕਹਿੰਦੇ ਆ ਬੱਚੇ ਤਾਂ 4-4 ਮਹੀਨੇ ਨਹੀਂ ਪਸ਼ੂ ਛੱਡਣ ਦਿੰਦੇ ਜਾਂ ਕੋਲੇ ਬੰਨੇ ਬਿਨਾਂ ਨਹੀਂ। ਭਲੂਣ ਝੋਟੀ ਹੈ, 20 ਦਿਨਾਂ ਦੀ ਸੂਈ ਤੇ ਬੱਚਾ ਨਹੀਂ ਛੱਡਿਆ ਬਾਈ ਨੇ, ਹੀ ਬਹਿ ਗਿਆ।
ਬੱਚਾ ਵੀ ਦਿਖਾ ਦੇ ਬਾਈ ਦਾ, ਪਿੱਛੇ ਖੜਾ ਹੈਗਾ ਬੱਚਾ।
ਆਹ ਬੱਚਾ ਹੈਗਾ ਝੋਟੀ ਮਗਰ। ਝੋਟੀ ਬਹੁਤ ਸੋਹਣੀ ਨਗੀਨਾ, ਤੁਸੀਂ ਦੇਖ ਸਕਦੇ ਹੋ।
ST 736 ਦੀ ਕੱਟੀ ਆ ਬਾਈ ਇਹ।
ਠੀਕ ਹੈ ਜੀ।
ਹਾਂ, HLDB ਦਾ ST 736 ਤੇ ਇਹ ਆਪ ਪਹਿਲਾਂ ਜਿਹੜਾ ਉਹ HLD ਦੇ ਵਿੱਚ ST 736 ਸੀ, ਉਸ ਤੋਂ ਬਾਅਦ ਚਲੇ ਗਿਆ CRB ਦੇ ਵਿੱਚ, 4889 ਹੋ ਗਿਆ, ਉਹਦੀ ਕੱਟੀ ਆ ਇਹ।
ਠੀਕ ਹੈ ਜੀ।
ਤਕਰੀਬਨ ਇਹ ਅੱਜ ਆਪਣੇ ਕੋਲੇ 20 ਕੁ ਦਿਨਾਂ ਦੀ ਸੂਈ ਹੋਈ ਆ ਜੀ, 20-22 ਕੁ ਦਿਨਾਂ ਦੀ।
ਠੀਕ ਹੈ ਜੀ।
ਤੁਹਾਡੇ ਸਾਹਮਣੇ ਆ, ਜਿਵੇਂ ਆਪਾਂ ਬੱਚਾ ਬਿਲਕੁਲ ਨਹੀਂ ਛੱਡਦੇ ਕਿਸੇ ਵੀ ਪਸ਼ੂ ਨਾ ਜੀ, ਨੇੜੇ ਵੀ ਨਹੀਂ ਬੰਨ੍ਹਦੇ ਆਪਾਂ ਪਸ਼ੂ ਤੋਂ।
ਨੇੜੇ ਵੀ ਨਹੀਂ ਬੰਨ੍ਹਦੇ।
ਜਿੰਨੀ ਵੀ ਕੋਸ਼ਿਸ਼ ਹੁੰਦੀ ਆ ਜਲਦੀ ਤੋਂ ਜਲਦੀ ਬੱਚਾ ਟਾਲਣ ਦੀ ਕਰਦੇ ਆ।
ਠੀਕ ਹੈ ਜੀ।
ਬੱਚੇ ਨੂੰ ਆਪਾਂ ਨਿੱਪਲ ਰਾਹੀਂ ਦੁੱਧ ਪਿਆਉਂਦੇ ਆ। ਨੰਬਰ 1, ਇਹਦੇ ਵਿੱਚ ਆਪਾਂ ਨੂੰ ਇਹ ਪਤਾ ਲੱਗ ਜਾਂਦਾ ਵੀ ਆਪਣਾ ਪਸ਼ੂ ਕਿੰਨੇ ਦੁੱਧ ਤੇ ਚੱਲਦਾ ਗਾ।
ਹਾਂਜੀ।
ਤੇ ਦੂਜੀ ਗੱਲ ਜੀ, ਆਪਾਂ ਬੱਚੇ ਨੂੰ ਕੀ ਕਰਦੇ ਆ, ਕਈ ਵਾਰ ਇੱਕ ਥਣ ਛੱਡ ਲੈਂਦੇ ਆ ਜਾਂ ਦੋ ਥਣ ਛੱਡ ਲੈਂਦੇ ਆ, ਆਪਾਂ ਉਹ ਨਾਪਦੇ ਨਹੀਂ ਹੈਗੇ, ਆਪਾਂ ਦੁੱਧ ਚੋ ਲੈਂਦੇ ਆ।
ਹਾਂਜੀ।
ਜਿਹੜਾ ਆਪਾਂ ਭਾਂਡੇ ਦੇ ਉੱਤੇ ਲਾਇਆ ਹੋਇਆ ਹੈਗਾ ਪਸ਼ੂ ਨਿੱਪਲ ਤੇ, ਤਾਂ ਉਹਨੂੰ ਘੱਟੋ ਘੱਟ ਆਪਾਂ 2 ਕਿਲੋ ਦੁੱਧ ਦੋਨੇ ਟਾਈਮ 2-2 ਕਿਲੋ ਪਿਆਉਂਦੇ ਆ। ਵਿੱਚ ਆਪਾਂ ਕਾਫ ਸਟਾਰਟਰ ਪਾ ਦਿੰਦੇ ਆ ਆਪਾਂ ਫੀਡ।
ਇਹੀ ਕਾਰਨ ਹੈ ਜਿਹੜੇ ਤੁਸੀਂ ਪਹਿਲਾਂ ਇੱਕ ਝੋਟੀ ਵੇਚੀ ਹੈ ਬਹੁਤ ਛੋਟੀ ਉਮਰ 'ਚ ਕਰਕੇ ਵੀ ਉਹਦੀ ਵੱਧਵੀਂ ਖੁਰਾਕ ਤੇ ਧਿਆਨ ਦੇ ਨਾਲ ਤੁਸੀਂ ਜਿਹੜਾ ਉਹਦਾ ਪਾਲਣ ਪੋਸ਼ਣ ਕੀਤਾ ਹੈ। ਅਸੀਂ ਉਹਦੇ ਬਾਰੇ ਉਸੇ ਗੱਲ ਤੇ ਤੁਹਾਡੇ ਕੋਲੇ ਆਉਣਾ ਚਾਹੁੰਦੇ ਹਾਂ ਵੀ ਤੁਸੀਂ ਉਹਦਾ ਕਿਵੇਂ ਪਾਲਣ ਪੋਸ਼ਣ, ਕੀ ਤੁਹਾਡੀ ਖੁਰਾਕ ਸੀ ਜਿਹੜਾ ਕੀਤਾ?
ਬਾਈ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਜਿਹੜਾ ਕੋਈ ਵੀ ਖੁਰਾਕ ਆ ਜਿਹੜੀ ਪਸ਼ੂ ਨੂੰ ਮੈਂ ਦੋ ਟਾਈਮ ਪਾਉਣਾ ਬਾਈ ਜੀ।
ਠੀਕ ਹੈ ਜੀ।
ਕਈ ਵਾਰ ਕਈ ਵੀਰ ਵੀਡੀਓ ਦੇ ਵਿੱਚ ਕਹਿੰਦੇ ਹੁੰਦੇ ਨੇ ਬਾਈ ਸਾਰਾ ਦਿਨ ਪਸ਼ੂਆਂ 'ਚ ਲੱਗਦੇ ਨੇ ਜਾਂ ਕੁਛ ਨਹੀਂ।
ਹਾਂਜੀ।
ਹੁਣ ਤੁਸੀਂ ਜਦੋਂ ਮੇਰੇ ਘਰੇ ਪਹੁੰਚੇ ਹੋ ਬਾਈ ਜੀ, ਮੈਂ ਡਿਊਟੀ ਤੋਂ ਆਇਆ ਆਉਣ ਸਾਰ।
ਸਾਹਮਣੇ ਡਿਊਟੀ ਤੋਂ ਆਏ ਜੀ।
ਹਾਂ, ਡਿਊਟੀ ਤੋਂ ਆਉਣ ਸਾਰ ਬਸ ਇਹਨਾਂ ਨੂੰ ਇੱਕ ਆਹ ਖੁਰਲੀਆਂ 'ਚ ਵੀ ਦਿਖਾ ਦਿਓ, ਕੁਛ ਨਹੀਂ ਹੈਗਾ, ਇਹ ਜਿਹੜਾ ਸਵੇਰੇ ਪਾ ਕੇ ਗਿਆ ਮੈਂ।
ਹਾਂਜੀ।
ਉਹੀ ਹੈ, ਜਮਾਂ ਖੁਰਲੀਆਂ ਖਾਲੀ ਪਈਆਂ ਨੇ।
ਹਾਂਜੀ।
ਖੁਰਲੀਆਂ ਜਮਾ ਸਾਫ਼ ਨੇ।
ਠੀਕ ਹੈ ਜੀ, ਵੱਜਵੀਂ ਖੁਰਾਕ ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਤੁਸੀਂ ਪਾਉਣੇ ਹੋ ਇਹਨਾਂ ਨੂੰ।
ਹਾਂ, ਵੱਜਵੀਂ ਖੁਰਾਕ ਪਾਉਂਦੇ ਆ ਜੀ ਆਪਾਂ। ਆਪਾਂ ਪਾਉਂਦੇ ਆ ਕਣਕ ਦਾ ਦਲੀਆ, ਮੱਕੀ ਦਾ ਦਲੀਆ ਤੇ ਖੰਡਾ ਤੇ ਛੋਲਿਆਂ ਦਾ ਛਿਲਕਾ। ਇਹ ਚਾਰੇ ਚੀਜ਼ਾਂ ਦੇ ਆਪਾਂ ਮਿਕਸ ਕਰਕੇ ਇੱਕ ਢੋਲ ਭਰ ਦਿੰਦੇ ਆ। ਤੁਹਾਨੂੰ ਢੋਲ ਵੀ ਦਿਖਾਇਆ ਹੈਗਾ ਆਪਾਂ ਨੇ।
ਹਾਂਜੀ ਹਾਂਜੀ।
ਤੇ ਢੋਲ ਦਿਖਾਇਆ ਤਾਂ ਉਹਨੂੰ ਫਿਰ ਹੁਣ ਸਰਦੀਆਂ ਆ ਗਈਆਂ, ਹੁਣ ਆਪਾਂ ਰਿੰਨ ਕੇ ਪਾਇਆ ਕਰਾਂਗੇ ਉਹਨਾਂ ਨੂੰ। ਸਪੈਸ਼ਲ ਆਪਾਂ ਦੇਗਾ ਲਿਆ 48 ਇੰਚ ਦਾ ਜੀ।
ਠੀਕ ਹੈ ਜੀ।
ਗੈਸ ਦੇ ਉੱਤੇ ਰਿੰਨਿਆ ਕਰਾਂਗੇ, ਰਿੰਨ ਕੇ ਉਹਨਾਂ ਦੇ ਵਿੱਚ ਇੱਕ ਮੁੱਠੀ ਪਾਇਆ ਕਰਾਂਗੇ ਤਕਰੀਬਨ ਮੇਥਿਆਂ ਦੀ ਤੇ ਥੋੜੀ ਜਿਹੀ ਪਾਇਆ ਕਰਾਂਗੇ ਅਲਸੀ।
ਠੀਕ ਹੈ ਜੀ। ਇਹ ਮਿਹਨਤ ਤੋਂ ਜਿਹੜੇ ਆਪਣੇ ਕਿਸਾਨ ਵੀਰ ਭੱਜਦੇ ਨੇ, ਕੀ ਕੀਤਾ ਵੀ ਸ਼ਹਿਰ ਬਾਜ਼ਾਰ ਜਾਓ, ਬੋਰੀ ਚੱਕੋ ਤੇ ਆਉਣ ਸਾਰ ਪਸ਼ੂ ਨੂੰ ਪਾਈ ਜਾਓ।
ਤੇ
ਇਹ ਮਿਹਨਤ ਜਿਹੜੀ ਆਪਾਂ ਨੂੰ ਭੱਜਦੇ ਆ, ਆਪਾਂ ਨੂੰ ਬਹੁਤ ਮਹਿੰਗੀ ਪੈਂਦੀ ਹੈ ਇਹ ਤੋਂ ਭੱਜਣਾ।
ਬਾਈ ਜੀ ਭੱਜਣਾ ਨਹੀਂ, ਜਦੋਂ ਆਪਾਂ ਪਸ਼ੂ ਨੂੰ ਪਸ਼ੂ ਸਮਝਦੇ ਹੈਗੇ ਨਾ, ਓਨਾ ਚਿਰ ਆਪਾਂ ਪਸ਼ੂਆਂ 'ਚ ਕਾਮਯਾਬ ਨਹੀਂ ਹੁੰਦੇ।
ਹਾਂਜੀ,
ਜਿੰਨਾ ਚਿਰ ਆਪਾਂ ਪਸ਼ੂ ਨੂੰ ਆਪਣਾ ਹਿੱਸਾ ਨਹੀਂ ਸਮਝਦੇ, ਖੇਤੀ ਦੀ ਤਰ੍ਹਾਂ ਮੁੱਖ ਕਿੱਤਾ ਨਹੀਂ ਸਮਝਦੇ, ਓਨਾ ਚਿਰ ਆਪਾਂ ਫਾਰਮ ਦੇ ਵਿੱਚ ਕਾਮਯਾਬ ਨਹੀਂ ਹੁੰਦੇ ਹੋਏ।
ਬਿਲਕੁਲ ਸਹੀ ਗੱਲ ਹੈ ਜੀ ਤੁਹਾਡੀ।
ਜਦੋਂ ਆਪਾਂ ਆਪਦੇ ਫਾਰਮ ਦਾ ਮੁੱਖ ਇਹਨੂੰ ਆਪਣਾ ਸਰੀਰ ਦੇ ਕੋਈ ਵੀ ਅੰਗ ਵਾਂਗੂ ਆਪਾਂ ਆਪਦਾ ਹਿੱਸਾ ਮੰਨਣ ਲੱਗ ਜਾਂਦੇ ਹਾਂ।
ਹਾਂਜੀ। ਇੱਕ ਜਿਹੜੀ ਤੁਸੀਂ ਚਾਰ ਬਾਰੇ ਸ਼ਾਰਟ ਪਾਇਆ ਸੀਗਾ ਜੀ, ਵੀ ਚਾਰ ਥੋੜੀ ਜਿਹੀ ਮੱਝ ਕੈਮਰੇ ਕਰਕੇ ਓਪਰੇ ਬੰਦਿਆਂ ਕਰਕੇ ਕਰਦੀ ਹੈ, ਚਾਰ ਬਾਰੇ ਤੁਸੀਂ ਇੱਕ ਸ਼ਾਰਟ ਪਾਈ ਵੀ ਚਾਰ ਨਾਲ ਨਹੀਂ ਪਲਦੀਆਂ, ਚਾਰ ਦੀਆਂ ਖੁਰਲੀਆਂ ਭਰ ਕੇ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਹਾਂਜੀ, ਹਾਂ ਹਾਂ, ਉਹ ਜਿਹੜਾ ਚਾਰ ਆ ਜੀ, ਜਦੋਂ ਹੁਣ ਆਪਾਂ ਪਸ਼ੂਆਂ ਦੇ ਉੱਤੇ ਚੰਮ ਚੜਾਉਣਾਗਾ ਤਾਂ ਪਸ਼ੂ ਜ਼ਰੂਰ ਪਲ ਜਾਣਗੇ ਚਾਰ ਨਾਲ।
ਹਾਂਜੀ
ਆਪਾਂ ਇਹ ਨਹੀਂ ਕਹਿੰਦੇ ਵੀ ਰਾਜੀ ਹੋ ਜਾਣਗੇ ਫੁੱਲ।
ਹਾਂਜੀ ਹਾਂਜੀ
ਤੇ ਉਹ ਕੀ ਆ, ਪਸ਼ੂ ਇੱਕ ਤਾਂ ਪ੍ਰੋਪਰ ਤਰੀਕੇ ਨਾਲ ਹੀਟ 'ਚ ਨਹੀਂ ਆਉਂਦਾ।
ਹਾਂਜੀ,
ਕਿਉਂ? ਜਿਹੜਾ ਅਫਸਰ ਝੋਟੀਆਂ ਨੇ ਉਹ ਪ੍ਰੋਪਰ ਤਰੀਕੇ ਨਾਲ ਹੀਟ 'ਚ ਨਹੀਂ ਆਉਂਦੀਆਂ ਹੈਗੀਆਂ। ਫਿਰ ਆਪਾਂ ਕਹਿੰਦੇ ਨੇ ਵੀ ਇਹ ਰਹੀਆਂ ਨਹੀਂ, ਫਿਰ ਆਪਾਂ ਉਹਨੂੰ ਕਾਟੂ ਮਾਲ 'ਚ ਵੇਚਦੇ ਆ ਆਪਾਂ।
ਬਿਲਕੁਲ। ਹਾਂਜੀ
ਤੇ ਦੂਜੀ ਗੱਲ, ਜਿਹੜੇ ਮੱਝਾਂ ਨੇ, ਮੱਝਾਂ ਦੇ ਉੱਤੇ ਜਦੋਂ ਲੀਵਰ ਫੈਟੀ ਹੋ ਜਾਂਦਾ ਹੈਗਾ, ਜਿੰਨਾ ਚਿਰ ਪਸ਼ੂ ਦੀ ਚਰਬੀ ਨਹੀਂ ਖੁਰਦੀ, ਚਰਬੀ ਖੁਰਨ ਦੇ ਨਾਲ ਹੀ ਪਸ਼ੂ ਦੁੱਧ ਦਿੰਦਾ ਹੁੰਦਾ, ਉਹ ਚਰਬੀ ਨਹੀਂ ਖੁਰਦੀ ਹੈਗੀ।
ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਅੱਜ ਇਹ ਥੋੜੀ ਜਿਹੀ ਝੋਟੀ, ਜਿਵੇਂ ਹੁਣ ਤੁਸੀਂ ਬਾਹਰੋਂ ਆਏ ਹੋ, ਥੋੜਾ ਜਿਹਾ ਡਰ ਰਹੀ ਆ।
ਬਿਲਕੁਲ। ਹਾਂਜੀ
ਤੇ ਹੁਣ ਤੁਹਾਨੂੰ ਆਪਾਂ ਇਹਦੀ ਗਾੜੀ ਵੀ ਦਿਖਾ ਦਿੰਦੇ ਹਾਂ ਤੁਹਾਨੂੰ ਵੀ ਗਾੜੀ ਕਿੰਨੇ ਦੀ ਆ।
ਹਾਂਜੀ
ਭਲੂਣ ਝੋਟੀ ਕਰਕੇ ਹਲੇ ਇੱਕ ਇੱਕ ਥਣ ਖਾਲੀ ਹੋ ਗਿਆ। ਆਹ ਦੇਖੋ ਜਿਹੜੇ ਵਾਲੇ ਪਾਸੇ ਬਹਿੰਦੇ ਹੁੰਦੇ ਆ। ਆਹ ਗਾੜੀ ਦਾ ਦਿਖਾ ਦਿਓ, 1.5 ਕਿਲੋ ਵਾਂਗੂ ਦੁੱਧ ਹੈਗਾ।
ਹਾਂਜੀ ਹਾਂਜੀ। 1.5 ਕਿਲੋ ਜਮਾ ਖੁੱਲਾ ਦੁੱਧ ਆ ਜੀ ਗਾੜੀ ਦਾ। ਬਿਲਕੁਲ। ਹਾਂਜੀ
ਹਾਂ, ਗਾੜੀ ਦਾ। ਤੇ ਹੁਣ ਇਹ ਪਛਾੜੀ ਹੈ ਜੀ।
ਹਾਂਜੀ,
ਇਹ ਝੋਟੀ ਹੈ ਵੀ ਖੀਰੀ ਹੈ ਜੀ, ਹਲੇ ਦੰਦਾਂ 'ਚ ਵੀ ਨਹੀਂ ਆਈ ਹੈਗੀ ਇਹ ਝੋਟੀ।
ਠੀਕ ਹੈ ਜੀ। ਉਹਦਾ ਦੱਸ ਰਹੀ ਜੀ ਉਮਰ।
ਹਾਂ ਜੀ, ਹਾਂ ਜੀ, ਦੰਦਾਂ 'ਚ ਨਹੀਂ ਆਈ ਹੈਗੀ ਇਹ ਝੋਟੀ।
ਬਾਈ ਜਿਹੜਾ ਫੀਡ ਪਾਉਂਦਾ ਉਹ ਵੀ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ ਫਾਰਮੂਲਾ ਘਰ ਦੀ ਬਣਾ ਕੇ। ਇਹ ਵੀ ਇਹ ਨਹੀਂ ਵੀ ਇਕੱਲੀਆਂ YouTube ਤੇ ਜਾਂ ਵੀਡੀਓ 'ਚ ਬੋਲਣ ਨੂੰ ਗੱਲਾਂ ਨੇ। ਬਾਈ ਹੋਰਾਂ ਦਾ ਜਿਹੜਾ ਸਾਰਾ ਫੀਡ ਫਾਰਮੂਲਾ ਘਰੇਲੂ ਹੈ, ਆ ਬਣਾ ਕੇ ਰੱਖਦੇ ਨੇ ਇਹ। ਹੁਣ ਬਾਈ ਹੋਰੀ ਕਹਿੰਦੇ ਵੀ ਅਸੀਂ ਰਿੰਨ ਕੇ ਪਾਇਆ ਕਰਾਂਗੇ।
ਆਹ ਦੇਖੋ, ਮੇਥੇ ਲਿਆਂਦੇ ਪਏ ਨੇ, ਖਾਲੋਂ ਹੈ, ਅਲਸੀ ਵੀ ਹੈ ਬਾਈ ਹੋਰਾਂ ਕੋਲੇ ਲਿਆਂਦੀ ਹੋਈ। ਘਰੇਲੂ ਫਾਰਮੂਲੇ ਨਾਲ ਜਿਹੜੇ ਇਹ ਪਸ਼ੂ ਪਾਲਦੇ ਨੇ। ਸੋ ਕਿਸਾਨ ਵੀਰਾਂ ਨੂੰ ਅਸੀਂ ਵੀ ਬੇਨਤੀ ਕਰਦੇ ਹਾਂ ਵੀ ਮਿਹਨਤ ਤੋਂ ਨਾ ਭੱਜੋ। ਜਿਹੜੀ ਤੁਸੀਂ ਖੁਰਾਕ ਰਿੰਨ ਕੇ ਪਾਉਣੀ ਹੈ, ਉਹ ਜ਼ਰੂਰੀ ਹੈ। ਉਹਦੇ ਨਾਲ ਤੁਸੀਂ ਉਹਦਾ ਪੂਰਾ ਲਾਹਾ ਲੈ ਸਕਦੇ ਹੋ ਖੁਰਾਕ ਦਾ। ਆਪਾਂ ਨੂੰ ਸੌਖਾ ਹੁੰਦਾ ਜੀ, ਫੀਡ ਦੀ ਬੋਰੀ ਬਾਜ਼ਾਰੋਂ ਚੱਕ ਲਿਆਓ ਤੇ ਲਿਆ ਲਿਆ ਪਾਈ ਚੱਲੋ।
ਬਾਈ ਜੀ, ਇੱਕ ਖੁਰਾਕ ਜਦੋਂ ਆਪਾਂ ਰਿੰਨ ਕੇ ਪਾਵਾਂਗੇ, ਇੱਕ ਤਾਂ ਪਸ਼ੂ ਦੇ ਹਾਜ਼ਮ ਛੇਤੀ ਆਊਗਾ ਜੀ।
ਬਿਲਕੁਲ ਜੀ, ਅੱਧੀ ਖੁਰਾਕ ਨਾਲ ਸਰਦਾ ਜੀ।
ਹਾਂਜੀ, ਤੇ ਜਿੱਥੇ ਆਪਾਂ ਅੱਧੀ ਕਿਲੋ ਆਪਾਂ ਦਾਣਾ ਭਿਉਂਦੇ ਆ, ਮੰਨ ਲਓ ਲੇਟੀ ਭਿਆਵਾਂਗੇ, ਉੱਥੇ ਆਪਾਂ ਪਾਈਆ ਜੀ ਰਿੰਨ ਲਾਂਗੇ ਨਾ, ਉਹ ਅੱਧੀ ਕਿਲੋ ਦਾ ਕੰਮ ਹਾਂਜੀ, ਉਹ ਕੀ ਆ, ਟਾਈਮ ਟੂ ਟਾਈਮ ਹਰ ਇੱਕ ਚੀਜ਼ ਆਪਦੇ ਔਸ ਨਾਲ ਆ ਜੀ।
ਹਾਂਜੀ, ਉਦੋਂ ਵੱਧ ਰਿਜ਼ਲਟ ਦੇਊਗੇ। ਹਾਂਜੀ, ਬਿਲਕੁਲ। ਠੀਕ ਹੈ।
ਜਿਵੇਂ ਹੁਣ ਆਹ ਗਾਂ ਗਈ, ਗਾਂ ਵਾਸਤੇ ਮੈਂ ਟ੍ਰਾਂਜੈਕਸ਼ਨ ਪਲੱਸ ਲਿਆ ਰੱਖੀ ਹੈ ਜੀ।
ਬਿਲਕੁਲ, ਹਾਂਜੀ।
ਕਿਉਂਕਿ ਗਾਵਾਂ ਦੇ ਜਿਹੜੇ ਲੇਵੇ ਹੁੰਦੇ ਨੇ, ਥੋੜੇ ਜਿਹੇ ਵੱਡੇ ਹੋ ਜਾਂਦੇ ਨੇ। ਜਿਹੜੀ ਟ੍ਰਾਂਜੈਕਸ਼ਨ ਪਲੱਸ ਆ, ਉਹ ਜਿਹੜੇ ਥਣ, ਗਾਵਾਂ ਦਾ ਲੇਵਾ ਗਾ, ਉਹਨੂੰ ਟਾਈਟ ਕਰਦੀ ਹੈ।
ਟਾਈਟ ਕਰਦੀ ਹੈ ਜੀ।
ਤੇ ਥੋੜਾ ਜਿਹਾ ਗਾਂ ਨੂੰ ਆਪਣਾ ਕੀ ਕਹਿੰਦੇ ਹੁੰਦੇ, ਵਜਨ ਚ ਕਰ ਦਿੰਦੀ ਹੈ। ਕਿਉਂ ਜਿਹੜੀਆਂ ਗਾਵਾਂ ਹੁੰਦੀਆਂ ਨੇ, ਜਿੰਨਾ ਚਿਰ ਦੁੱਧ ਦਿੰਦੀਆਂ ਨੇ, ਓਨਾ ਚਿਰ ਇਹ ਰਾਜੀ ਨਹੀਂ ਹੁੰਦੀਆਂ ਹੈਗੀਆਂ।
ਹਾਂਜੀ ਹਾਂਜੀ।
ਆਹ ਤੁਹਾਡੇ ਸਾਹਮਣੇ ਇੱਕ ਆਹ ਵੱਛੀ ਖੜੀ ਹੈ HF ਦੀ, ਇਹ 9 ਮਹੀਨਿਆਂ ਦੀ ਹੋ ਗਈ ਜੀ ਆਪਣੀ।
ਠੀਕ ਹੈ ਜੀ।
ਇਹਨੂੰ ਹੁਣ ਆਪਾਂ ਨੇ ਅਲੱਗ ਤੋਂ ਹੁਣ ਡੇਅਰੀ ਪ੍ਰੋਟੀਨ ਪਾਉਣਾ ਸਟਾਰਟ ਕਰ ਰੱਖਿਆ ਗਾ।
ਹਾਂਜੀ।
ਹਾਂ।
ਤੇ ਅੱਜ ਅਸੀਂ ਪਹੁੰਚੇ ਸੀ ਬਾਈ ਗੁਰਪਿਆਰ ਭੁੱਲਰ ਕੋਲੇ, ਜਿਹੜੇ ਜੌਬ ਵੀ ਕਰਦੇ ਨੇ ਤੇ ਨਾਲ ਬਹੁਤ ਸੋਹਣਾ ਪਸ਼ੂ ਪਾਲਣ ਕਰਦੇ ਨੇ। ਬਾਹਲੀ ਚੰਗੀ ਝੋਟੀ ਇਹਨਾਂ ਨੇ ਵੇਚੀ ਹੈ ਥੋੜਾ ਦੀ ਝੋਟੀ ਵੇਚੀ ਹੈ।
M29 ਦੀ ਵੇਚੀ ਹੈ ਵੀਰੇ।
ਉਹੀ ਅਸੀਂ ਵੀਡੀਓ ਸ਼ਾਰਟ ਦੇਖ ਕੇ ਇਹਨਾਂ ਕੋਲੇ ਆਏ ਸੀ ਤੇ ਬਾਈ ਤੋਂ ਜਾਣਕਾਰੀ ਲਈ ਵੀ ਤੁਸੀਂ ਕਿਵੇਂ ਪਾਲਣ ਪੋਸ਼ਣ ਕਰਦੇ ਹੋ। ਬਾਈ ਕੋਲ ਟਾਈਮ ਦੀ ਵੀ ਕਮੀ ਸੀ, ਫਿਰ ਵੀ ਸਾਨੂੰ ਉਹਨਾਂ ਨੇ ਬਹੁਤ ਸੋਹਣੀ ਜਾਣਕਾਰੀ ਦਿੱਤੀ। ਬਾਈ ਗੁਰਪਿਆਰ ਭੁੱਲਰ, ਪਿੰਡ ਫਾਫੜੇ ਭਾਈ ਕੇ, ਜ਼ਿਲ੍ਹਾ ਮਾਨਸਾ ਤੋਂ। ਬਾਈ, ਮੋਬਾਈਲ ਨੰਬਰ ਕਿੰਨਾ ਤੁਹਾਡਾ ਜੀ?
98773 ਜੀ 35366 ਜੀ।
ਇਹ ਬਾਈ ਦਾ ਮੋਬਾਈਲ ਨੰਬਰ ਹੈ। ਹੋਰ ਵੀ ਕਿਸੇ ਨੇ ਜਾਣਕਾਰੀ ਕਿਸੇ ਵੀਰ ਨੂੰ ਚੰਗੀ ਲੱਗੀ ਹੋਵੇ ਜਾਂ ਕੋਈ ਜਾਣਕਾਰੀ ਲੈਣੀ ਹੋਵੇ, ਬਾਈ ਨਾਲ ਸੰਪਰਕ ਕਰ ਸਕਦਾ। ਧੰਨਵਾਦ।